ਅ, ਜਿੰਨਾ ਵੀ ਤੁਸੀਂ ਕਿਹਾ ਮੈਨੂੰ, ਉਹਨੂੰ ਤਿੰਨ ਕਰੋੜ ਰੁਪਈਆ ਪਰਿਵਾਰ ਨੂੰ ਰਸ਼ੀਅਨ ਗਵਰਨਮੈਂਟ ਨੇ ਦੇਣਾ ਜਾਂ ਉਹਨੂੰ ਸਿਟੀਜ਼ਨ ਬਣਾ ਦਿੱਤਾ ਗਿਆ, ਐਦਾਂ ਦਾ ਕੋਈ ਨਹੀਂ ਸਿਸਟਮ ਹੈਗਾ ਜੀ। ਉੱਥੇ ਪ੍ਰਾਈਵੇਟ ਕੰਟਰੈਕਟ ਕੀਤਾ ਜਾਂਦਾ ਏਜੰਟਾਂ ਵੱਲੋਂ। ਉਹਨਾਂ ਨੂੰ ਕੰਮ ਇਹ ਦੱਸਿਆ ਜਾਂਦਾ ਕਿ ਛੋਟੇ ਛੋਟੇ ਕੰਮ, ਮਾਲੀ ਦਾ ਕੰਮ ਜਾਂ ਕੋਰੀਅਰ ਦਾ ਕੰਮ। ਇਹ ਨਹੀਂ ਦੱਸਿਆ ਜਾਂਦਾ ਕੋਰੀਅਰ ਦਾ ਕੰਮ ਕਰਨਾ ਕਿੱਥੇ ਆ। ਜਦੋਂ ਕੋਰੀਅਰ ਦਾ ਕੰਮ, ਜਦੋਂ ਕੰਟਰੈਕਟ ਹੋ ਜਾਂਦਾ ਦੋ ਸਾਲ ਦਾ ਜਾਂ ਸਾਲ ਦਾ, ਜਦੋਂ ਕੋਰੀਅਰ ਦਾ ਕੰਮ ਪਤਾ ਲੱਗਦਾ, ਉਦੋਂ ਜਦੋਂ ਮਿਲਟਰੀ ਲੈਣ ਆ ਜਾਂਦੀ ਹੈ ਉੱਥੇ ਦੀ ਤਿੰਨ ਦਿਨ ਬਾਅਦ ਜਦੋਂ ਕੰਟਰੈਕਟ ਹੋ ਜਾਂਦਾ, ਉਸ ਤੋਂ ਬਾਅਦ ਉਹਨਾਂ ਦੇ ਬੈਂਕ ਅਕਾਊਂਟ ਖੋਲੇ ਜਾਂਦੇ ਨੇ ਮਿਲਟਰੀ ਵੱਲੋਂ। ਉਹਨਾਂ ਦੇ ਦੋ ਦੋ ਕਾਰਡ ਬਣਾਏ ਜਾਂਦੇ ਨੇ, ਕਿਉਂਕਿ ਏਜੰਟਾਂ ਦੇ ਨਾਲ ਰਲੇ ਹੋਏ ਨੇ। ਇੱਕ ਕਾਰਡ ਉਹਨਾਂ ਨੂੰ ਦੇ ਦਿੱਤਾ ਜਾਂਦਾ। ਜੰਗ ਵਿੱਚ ਕਿਹੜਾ ਏਟੀਐਮ ਯੂਜ਼ ਕਰ ਲੂਗਾ? ਮੈਨੂੰ ਇਹ ਵੀ ਗੱਲ ਦਾ ਜਵਾਬ ਦੇ ਦਿਓ ਨਾ। ਇੱਕ ਬਾਈ ਏਟੀਐਮ ਕਾਰਡ ਉਹ ਆਪਣੇ ਕੋਲ ਰੱਖ ਲੈਂਦੇ ਨੇ। ਜਿੰਨੀ ਪੈਨਸ਼ਨ ਜਾਂ ਜਿੰਨੀ ਵੀ ਦੋ ਲੱਖ ਢਾਈ ਲੱਖ ਰੁਪਇਆ ਉਹਦੀ ਸੈਲਰੀ ਆ ਰਹੀ ਹੈ, ਉਹ ਤਾਂ ਮਹੀਨੇ ਦੀ ਮਹੀਨੇ ਨਿਕਲੀ ਜਾ ਰਹੀ ਹੈ। ਮੇਰੇ ਕੋਲ ਸਬੂਤ ਪਏ ਨੇ, ਜੇ ਤੁਸੀਂ ਕਹਿੰਦੇ ਹੋ ਮੈਂ ਇੱਕ ਇੱਕ ਸਬੂਤ ਤੁਹਾਡੇ ਅੱਗੇ ਰੱਖਣ ਨੂੰ ਤਿਆਰ ਆ। ਚਾਰ ਪੰਜ ਬੰਦਿਆਂ ਦੀਆਂ ਮੈਂ ਇਸ ਇਸ ਮਾਮਲੇ ਦੇ ਵਿੱਚ ਸਟੇਟਮੈਂਟ ਵੀ ਕਢਵਾ ਕੇ ਲਿਆਂਦੀ ਹੋਈ ਹੈ।
ਉਹ ਇੰਡੀਅਨ ਨੇ ਕਿ ਬਾਹਰਲੇ ਉੱਧਰ?
ਨਹੀਂ ਨਹੀਂ ਸਰ, ਸਾਰੇ ਇੰਡੀਅਨ ਨੇ। ਔਰ ਜਿੰਨੇ ਵੀ ਮਨਦੀਪ ਦੇ ਨਾਲ ਭਰਤੀ ਹੋਏ ਨੇ, ਤੇਰਾਂ ਨੌਜਵਾਨ ਸੀ, ਉਹਨਾਂ ਸਾਰਿਆਂ ਦੇ ਨਾਲ ਹੀ ਇੱਕ ਹੀ ਹੋਇਆ। ਸਾਰਿਆਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਦੋ ਸਾਲ ਹੋ ਚੁੱਕੇ ਨੇ। ਚਾਰ ਬੰਦਿਆਂ ਦੀ ਤਾਂ ਬੋਡੀ ਨਹੀਂ ਮਿਲੀ, ਉਹਨੇ ਸਿਰਫ ਡਾਕੂਮੈਂਟ ਦੇ ਆਧਾਰ ਤੇ ਕਹਿ ਛੱਡਿਆ ਕਿ ਇਹਨਾਂ ਦੀ ਬੋਡੀ ਰਿਟਰਨ ਨਹੀਂ ਹੋਈ, ਸਿਰਫ ਡੈਥ ਹੋ ਚੁੱਕੀ ਹੈ। ਅਸੀਂ ਏਰੀਆ ਦੱਸ ਸਕਦੇ ਹਾਂ, ਸਾਨੂੰ ਨਹੀਂ ਪਤਾ ਏਰੀਆ ਦੇ ਵਿੱਚ ਕਿੱਥੇ ਡੈਥ ਹੋਈ ਹੈ। ਜਦੋਂ ਡਾਕੂਮੈਂਟ ਇਕੱਲੇ ਪ੍ਰੋਵਾਈਡ ਕਰਵਾਏ ਜਾ ਰਹੇ ਆ, ਤੁਸੀਂ ਕੀ ਸਮਝਦੇ ਹੋ ਕਿ ਉਹ ਸਾਨੂੰ ਪੈਨਸ਼ਨਾਂ ਦੇ ਦਊਗੀ? ਪੈਨਸ਼ਨ ਮੇਰੇ ਪਿਤਾ ਜੀ ਨੂੰ ਜੇ ਲੱਗੂਗੀ, ਉੱਥੇ ਦੀ ਸਿਟੀਜ਼ਨ ਲਵਾਂਗੇ। ਮੈਂ ਆਪਣੇ ਦੇਸ਼ ਦੀ ਨਾਗਰਿਕਤਾ ਕਿਉਂ ਛੱਡੂੰਗਾ? ਮੈਂ ਉੱਥੇ ਕਿਉਂ ਜਾਊਂਗਾ ਜਿੱਥੇ ਮੇਰੇ ਭਰਾ ਨੂੰ ਸ਼ਹੀਦ ਕਰ ਦਿੱਤਾ ਗਿਆ ਜਾਂ ਏਜੰਟਾਂ ਵੱਲੋਂ ਰਸ਼ੀਆ ਆਰਮੀ ਦੇ ਵਿੱਚ ਫਸਾ ਦਿੱਤਾ ਗਿਆ? ਮੈਂ ਕਿਉਂ ਜਾਊਂਗਾ ਉਸ ਦੇਸ਼ ਦੇ ਵਿੱਚ? ਮੈਂ ਉੱਥੇ ਦੇ ਹਾਲਾਤ ਆਪ ਦੇਖ ਕੇ ਆਇਆ, ਮੇਰੇ ਪਿਤਾ ਜੀ ਆਪ ਦੇਖ ਕੇ ਆਏ ਨੇ। ਇੰਨੇ ਗੰਦੇ ਹਾਲਾਤ ਨੇ, ਉੱਥੇ ਬੰਦਾ ਰਹਿ ਨਹੀਂ ਸਕਦਾ। ਹੋਰ ਤੁਸੀਂ ਕਿਹਾ ਵੀ ਉਹਨੂੰ ਤਿੰਨ ਕਰੋੜ ਰੁਪਏ ਦੀ ਮਰਨ ਤੋਂ ਬਾਅਦ ਜਿਹੜੀ ਹੈ ਜਾਂ ਸ਼ਹੀਦ ਹੋਣ ਤੋਂ ਬਾਅਦ ਉਹ ਆਪਣੀ ਜਿਹੜੀ ਆ ਅ, ਵਿੱਤੀ ਸਹਾਇਤਾ ਦਿੰਦੇ ਜਾਂ ਆਰਥਿਕ ਤੌਰ ਤੇ ਦਿੱਤੀ। ਉਹ ਤਾਂ ਡੇਢ ਸਾਲ ਪਹਿਲਾਂ ਹੀ ਬਚ ਚੁੱਕਾ ਹੈ। ਏਜੰਟਾਂ ਵੱਲੋਂ ਕਲੇਮ ਡੇਢ ਸਾਲ ਪਹਿਲਾਂ ਮਾਰ ਚੁੱਕੇ ਆ। ਇਹ ਮੇਰੇ ਕੋਲ ਲਿਖਤੀ ਨਹੀਂ, ਪ੍ਰੂਫ ਕਢਵਾ ਕੇ ਲਿਆਇਆ ਹੋਇਆ ਮੈਂ। ਆਉਂਦੇ ਹੋਏ ਐਫਐਸਬੀ ਜਿਹੜੀ ਉਹਨਾਂ ਦੀ ਆਪਣੀ ਏਜੰਸੀ ਹੈ ਰਸ਼ੀਆ ਦੀ ਆਪਣੀ, ਜਿੱਦਾਂ ਆਪਣੀ ਇੱਥੇ ਇੰਡੀਆ ਦੇ ਵਿੱਚ ਰੋ, ਮੈਂ ਉਹਨਾਂ ਨੂੰ ਕੰਪਲੇਂਟ ਦੇ ਕੇ ਆਇਆ ਹੋਇਆ। ਅੰਬੈਸੀ ਕੋਲ ਮੇਰੀ ਕੰਪਲੇਂਟ ਪਈ ਹੋਈ ਹੈ। ਇਹ ਤੇਰਾਂ ਬੰਦਿਆਂ ਨਾਲ ਨਹੀਂ ਹੋਇਆ ਜਿਹੜੇ ਮੇਰੇ ਗਰੁੱਪ ਦੇ ਸੀ। ਅਦਰਵਾਈਜ਼ ਜਦੋਂ ਮੈਂ ਹੁਣ ਗਿਆ, ਮੈਂ ਛਪੰਜਾ ਬੰਦੇ ਨਿਕਲੇ ਨੇ, ਟੋਟਲ ਛਪੰਜਾ ਬੰਦੇ। ਔਰ ਜਿੰਨੇ ਇੰਡੀਅਨ ਭਰਤੀ ਹੋਏ ਸੀ, ਰਸ਼ੀਅਨ ਗਵਰਨਮੈਂਟ ਕਹਿ ਰਹੀ ਹੈ, ਮੈਂ ਸਬੂਤ ਦੇਣ ਨੂੰ ਤਿਆਰ ਹਾਂ, ਕਿ ਸਾਰਿਆਂ ਦੇ ਨਾਲ ਜਿਹੜਾ ਆ ਉਹ ਧੱਕਾ ਹੋਇਆ ਜਾਂ ਫਿਰ ਉਹਨਾਂ ਦੇ ਜਿਹੜੇ ਪੈਸੇ ਆ ਉਹਨਾਂ ਨਾਲ ਹੇਰਾਫੇਰੀ ਏਜੰਟਾਂ ਨੇ ਕੀਤੀ ਹੈ। ਇਹਦੇ ਵਿੱਚ ਸਭ ਤੋਂ ਜਿਹੜਾ ਵੱਡਾ ਗਰੋਹ ਹੈ ਇੱਥੇ ਦੇ ਏਜੰਟ ਜਿਹੜੇ ਅਲੀਗਲ ਤੌਰ ਤੇ ਭੇਜਦੇ ਆ ਔਰ ਉੱਥੇ ਦੇ ਏਜੰਟ ਜਿਹੜੇ ਇਹਨਾਂ ਨਾਲ ਸੈਟਿੰਗ ਕੀਤੀ ਹੋਈ ਹੈ। ਜਿਹੜੇ ਸਾਡੇ ਏਜੰਟ ਸੀ ਉਹਨਾਂ ਨਾਲ ਪਾਕਿਸਤਾਨੀ ਏਜੰਟਾਂ ਦੇ ਨਾਲ ਲਿੰਕ ਸੀਗੇ ਔਰ ਸੀਪੀ ਆਪਣੇ ਅੰਮ੍ਰਿਤਸਰ ਤੋਂ ਉਹਨੇ ਇਹ ਗੱਲ ਸਾਬਿਤ ਕੀਤੀ ਹੈ। ਜਨਵਰੀ ਦੋ ਹਜ਼ਾਰ ਪੱਚੀ ਨੂੰ ਜਦੋਂ ਉਹ ਬੰਦਾ ਫੜਿਆ ਗਿਆ ਸੀ, ਅੰਕਿਤ ਨਾਮ ਦਾ ਡੋਂਕਰ ਜਿਹਨੂੰ ਕਹਿੰਦੇ ਆ, ਉਹਨੂੰ ਜਦੋਂ ਪੁੱਛਤਾਛ ਕੀਤੀ ਜਾਂ ਕੁੱਟਮਾਰ ਜਦੋਂ ਵੀ ਹੋਈ ਉਹਦੀ, ਉਸ ਦੇ ਵਿੱਚ ਵੀਡੀਓ ਉਹਦੇ ਫੋਨ ਦੇ ਵਿੱਚ ਬਰਾਮਦ ਹੋਇਆ ਕਿ ਉਹ ਉਸਨੇ ਕਬੂਲ ਕੀਤਾ ਹੈ ਕਿ ਨੰਗੇ ਮੁੰਡੇ ਬਿਠਾਏ ਗਏ ਪੰਜਾਬ ਦੇ ਠੰਡੇ ਮਾਈਨਸ ਪਾਣੀ ਦੇ ਵਿੱਚ, ਮਾਈਨਸ ਤੀਹ ਡਿਗਰੀ ਦੇ ਵਿੱਚ ਪਾਣੀ ਦੇ ਵਿੱਚ, ਔਰ ਉੱਤੋਂ ਨੰਗੇ ਕਰਕੇ ਉਹਨਾਂ ਨੂੰ ਬਰਫ਼ ਦੇ ਪਾਣੀ ਦੇ ਵਿੱਚ ਬਿਠਾਇਆ ਗਿਆ ਚਾਰ ਚਾਰ ਘੰਟੇ, ਜਿਨ੍ਹਾਂ ਵਿੱਚੋਂ ਤਿੰਨ ਨੌਜਵਾਨਾਂ ਦੀ ਡੈਥ ਹੋ ਚੁੱਕੀ ਸੀ ਉਦੋਂ। ਉਹਨੇ ਆਪ ਕਬੂਲ ਕੀਤਾ। ਇਹ ਜਿਹੜੇ ਤੁਸੀਂ ਸਵਾਲ ਪਰਿਵਾਰ ਨੂੰ ਪੁੱਛਦੇ ਆ ਜਾਂ ਇਹੀ ਜੇ ਜੇ ਸਵਾਲ ਆਪਾਂ ਆਪਣੇ ਪ੍ਰਸ਼ਾਸਨ ਨੂੰ ਪੁੱਛੀਏ ਕਿ ਉਹ ਆਪਣਾ ਕੰਮ ਕਿਉਂ ਨਹੀਂ ਕਰਦਾ ਪਿਆ, ਇਹ ਜ਼ਿਆਦਾ ਵਧੀਆ ਹੋਊਗਾ। ਕਿਉਂਕਿ ਇਹ ਸਰਕਾਰ ਆਪਾਂ ਤਾਂ ਬਣਾਈ ਸੀ, ਆਪਾਂ ਅੱਕ ਚੁੱਕੇ ਸੀ, ਆਪਾਂ ਥੱਕ ਚੁੱਕੇ ਸੀ ਵੀ ਇਹ ਸਰਕਾਰ ਜਿਹੜੀ ਆ ਵਧੀਆ ਕੋਈ ਫੈਸਲਾ ਕਰੂਗੀ ਜਾਂ ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀ ਦਊਗੀ ਜਾਂ ਨਸ਼ਿਆਂ ਚੋਂ ਕੱਢੂਗੀ। ਇਹ ਸਰਕਾਰ ਆਉਣ ਦੇ ਨਾਲ ਇੰਨਾ ਘਟੀਆ ਕੰਮ ਪੰਜਾਬ ਦੇ ਨਾਲ ਹੋਇਆ, ਜਿੱਥੇ ਪੰਜਾਬ ਦੀ ਅਰਥ ਵਿਵਸਥਾ ਜਿਹੜੀ ਸੀ ਉਸ ਟਾਈਮ ਜਿਹੜੀ ਵੀ ਪਾਰਟੀ ਕੰਮ ਕਰ ਰਹੀ ਸੀ ਮੇਰੇ ਹਿਸਾਬ ਨਾਲ ਉਹੀ ਠੀਕ ਸੀ। ਅਸੀਂ ਬਹੁਤ ਵੱਡੀ ਗਲਤੀ ਕੀਤੀ, ਅੱਜ ਅਸੀਂ ਪਛਤਾ ਰਹੇ ਹਾਂ। ਔਰ ਮੈਂ ਖੁਦ ਆਪਣੇ ਜਿੰਨੇ ਕੌਂਸਲਰ ਸਾਹਿਬਾਨ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਧਰਨੇ ਦੇ ਵਿੱਚ ਜਾਂ ਸਾਡੇ ਰੋਸ ਪ੍ਰਦਰਸ਼ਨ ਦੇ ਵਿੱਚ ਮੇਰਾ ਹੱਥ ਜੋੜ ਕੇ ਮੈਂ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਸਾਡਾ ਸਾਥ ਦਿੱਤਾ ਜਾਵੇ। ਔਰ ਸਵੇਰ ਦੇ ਹੀ ਕੋਈ ਵੀ ਮੇਰਾ ਜਿਹੜਾ ਕੌਂਸਲਰ ਹੈ ਜਾਂ ਪ੍ਰਧਾਨ ਕੌਂਸਲਰ ਹੈ, ਕੋਈ ਵੀ ਨਾਲ ਸਾਡੇ ਮੌਜੂਦ ਨਹੀਂ। ਮੇਰੇ ਨਾਲ ਸਿਰਫ ਬੀਐਸਪੀ ਪਾਰਟੀ ਜੋ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੀ ਜਿਹੜੀ ਆਵਾਜ਼ ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਾਂ ਉਹਨਾਂ ਦੇ ਕੌਂਸਲਰ ਵੱਲੋਂ
ਤੁਹਾਨੂੰ ਧਮਕੀਆਂ ਵੀ ਤੁਸੀਂ ਕਹਿੰਦੇ ਤੁਹਾਨੂੰ ਦਿੱਤੀਆਂ ਗਈਆਂ ਵਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ?
ਬਾਰ-ਬਾਰ ਸਰ, ਬਾਰ-ਬਾਰ ਇਹੀ ਗੱਲ ਕਹੀ ਗਈ ਕਿ ਗਲਤ ਆਨਸਰਾਂ ਦੇ ਪਿੱਛੇ ਲੱਗ ਕੇ ਤੁਸੀਂ ਰੋਸ ਪ੍ਰਦਰਸ਼ਨ ਨਾ ਕਰੋ। ਕਿ ਉਹ ਬੀਐਸਪੀ ਪਾਰਟੀ ਨੂੰ ਟਾਰਗੇਟ ਕਰਨਾ ਚਾਹ ਰਹੇ ਇਹ ਗੱਲਾਂ ਕਰਕੇ, ਜਾਂ ਫਿਰ ਜਿਹੜੀ ਬੰਦਾ ਹੈਲਪ ਕਰਨਾ ਚਾਹ ਰਿਹਾ ਜਾਂ ਆਵਾਜ਼ ਚੱਕਣਾ ਚਾਹ ਰਿਹਾ ਪੰਜਾਬ ਦੇ ਵਿੱਚ, ਇਹ ਜਿਹੜੀ ਮੌਕੇ ਦੀ ਸਰਕਾਰ ਹੈ ਉਹ ਏਦਾਂ ਹੀ ਆਵਾਜ਼ ਦੱਬਦੀ ਰਹੂਗੀ? ਕਿਉਂਕਿ ਮੈਂ ਅੱਜ ਤੱਕ ਜਿੰਨੀ ਕੁ ਮੈਨੂੰ ਸਮਝ ਆਈ ਹੈ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਅੰਦੋਲਨ ਜਿਹੜੇ ਆ ਏਸੀ ਗਵਰਨਮੈਂਟ ਦੇ ਹੇਠਾਂ ਹੋਏ ਨੇ ਔਰ ਲੋਕ ਇੰਨੇ ਕੁ ਪਰੇਸ਼ਾਨ ਨੇ ਔਰ ਅੱਕ ਚੁੱਕੇ ਨੇ ਇਸ ਗਵਰਨਮੈਂਟ ਤੋਂ। ਮੈਂ ਫਿਰ ਵੀ ਕੋਈ ਜੇ ਆਸ ਕਰਦਾ ਜਾਂ ਆਪਣੀ ਉਮੀਦ ਕਰਦਾ, ਸ਼ਾਇਦ ਇਹ ਜਿਹੜਾ ਰੋਸ ਪ੍ਰਦਰਸ਼ਨ ਅੱਜ ਅਸੀਂ ਕੀਤਾ, ਸ਼ਾਇਦ ਗਵਰਨਮੈਂਟ ਜਾਗ ਜਾਵੇ, ਸ਼ਾਇਦ ਪ੍ਰਸ਼ਾਸਨ ਜਾਗ ਜਾਵੇ, ਜੋ ਗੂੜ੍ਹੀ ਘੂਕ ਨੀਂਦ ਸੁੱਤਾ ਪਿਆ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਆਪਣੇ ਪ੍ਰਸ਼ਾਸਨ ਨੂੰ, ਜਿਹੜੇ ਕੁਰਸੀਆਂ ਵਿੱਚ ਬਹਿੰਦੇ ਨੇ, ਸਿਆਲਾਂ ਦੇ ਵਿੱਚ ਹੀਟਰ ਲਾ ਕੇ ਆਪਣੇ ਕਮਰਿਆਂ ਦੇ ਵਿੱਚ, ਗਰਮੀਆਂ ਵਿੱਚ ਏਸੀ ਲਾ ਕੇ ਕਮਰਿਆਂ ਦੇ ਵਿੱਚ ਬਹਿ ਜਾਂਦੇ ਨੇ, ਜਿਨ੍ਹਾਂ ਦੇ ਕੋਲ ਮੈਂ ਬਾਰ-ਬਾਰ ਜਾਂਦਾ ਰਿਹਾ, ਪਰ ਜਿਹੜੀ ਸਾਡੀ ਦਰਖਾਸਤ ਸੀ ਸ਼ਾਇਦ ਕਿਸੇ ਕੂੜੇ ਦੇ ਡਸਟਬਿਨ ਦੇ ਵਿੱਚ ਸੁੱਟ ਦਿੱਤੀ ਗਈ। ਔਰ ਮੈਂ ਬਾਰ-ਬਾਰ ਉਹਨਾਂ ਨੂੰ ਰਿਕਵੈਸਟ ਵੀ ਕਰਦਾ ਰਿਹਾ ਕਿ ਸਾਡੀ ਜਿਹੜੀ ਮੰਗ ਹੈ ਜਾਂ ਸਾਡੀ ਜਿਹੜੀ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਨਹੀਂ ਸੁਣੀ। ਮੈਂ ਬਾਰ-ਬਾਰ ਅਪੀਲ ਕਰਦਾ ਰਿਹਾ, ਪਰ ਕਿਸੇ ਵੀ ਪਾਰਟੀ ਮੈਂਬਰ ਨੇ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਬੰਦੇ ਨੇ ਸਾਡੀ ਗੱਲ ਨਹੀਂ ਸੁਣੀ।
ਲੱਗਦੇ ਕੁਝ ਮੰਗਾਂ ਮੰਨੀਆਂ ਵੀ ਗਈਆਂ ਸੀ, ਕੁਝ ਨੁਮਾਇੰਦੇ ਤੁਹਾਡੇ ਕੋਲ ਆਉਂਦੇ ਵੀ ਰਹੇ ਆ, ਸਹਿਮਤੀ ਨਹੀਂ ਬਣੀ ਉੱਤੇ।
ਸਰ, ਟੈਂਪਰੇਰੀ ਨੌਕਰੀ ਮੈਨੂੰ ਨਹੀਂ ਚਾਹੀਦੀ। ਇਹ ਕਹਿ ਰਹੇ ਆ ਕਿ ਅਸੀਂ ਇੱਕ ਲੱਖ ਰੁਪਈਆ ਜਿਹੜਾ ਪਰਿਵਾਰ ਨੂੰ ਦਿੰਦੇ ਆ, ਇਕੱਠੇ ਹੋ ਕੇ ਦਸ ਦਸ ਹਜ਼ਾਰ ਰੁਪਈਆ ਆ, ਵੀ ਸਾਰੇ ਜਿਹੜੇ ਕਾਉਂਸਲਰ ਆ, ਆਪਣੇ ਲੋਕਲ ਕਾਉਂਸਲਰ ਆ ਗੁਰਾਇਆਂ ਦੇ, ਦਸ ਦਸ ਹਜ਼ਾਰ ਰੁਪਈਆ ਪਾ ਕੇ ਪਰਿਵਾਰ ਨੂੰ ਇੱਕ ਲੱਖ ਰੁਪਈਆ ਦੇ ਦਿੰਦੇ ਆ। ਮੈਂ ਆਪਣੇ ਭਰਾ ਦੀ ਬੋਲੀ ਲਵਾਉਣ ਬੈਠਾ ਹੋਇਆ, ਇਹਨਾਂ ਨੂੰ ਸ਼ਰਮ ਨਹੀਂ ਆਈ ਇੰਨੀ ਗੱਲ ਕਰਦਿਆਂ ਨੂੰ? ਇਹਨਾਂ ਨੂੰ ਸਰਕਾਰ ਦੇ ਆਪਣੇ ਜਿਹੜੇ ਇੱਥੇ ਨਿੱਜੀ ਕਾਉਂਸਲਰ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਬਾਰ-ਬਾਰ ਦਬਾਅ ਬਣਾਇਆ ਜਾ ਰਿਹਾ, ਪ੍ਰਸ਼ਾਸਨ ਵੱਲੋਂ ਦਬਾਅ ਬਣਾਇਆ ਜਾ ਰਿਹਾ ਕਿ ਜਿਹੜੀ ਇਹ ਆਵਾਜ਼ ਹੈ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸੰਸਕਾਰ ਜਲਦੀ ਤੋਂ ਜਲਦੀ ਕੀਤਾ ਜਾਵੇ। ਕਿ ਇਹਨਾਂ ਨੂੰ ਦਿਖ ਨਹੀਂ ਰਿਹਾ ਪਰਿਵਾਰ ਦੇ ਨਾਲ ਕਿੰਨਾ ਧੱਕਾ ਹੋਇਆ ਦੋ ਸਾਲਾਂ ਦੇ ਵਿੱਚ, ਜਾਂ ਆਰਥਿਕ ਤੌਰ ਤੇ ਜਾਂ ਪ੍ਰਤਾੜਿਤ ਕਿੰਨਾ ਪ੍ਰਤਾੜਿਤ ਕੀਤਾ ਗਿਆ, ਜਾਂ ਕਿੰਨਾ ਮੈਂ ਖੁਦ ਸੰਘਰਸ਼ ਕੀਤਾ ਇਹਨਾਂ ਨੂੰ ਬਾਰ-ਬਾਰ ਆਪਣੇ ਭਰਾ ਨੂੰ ਲੱਭਣ ਦੇ ਨਾਲ ਦਿੱਲੀ ਵੀ ਜਾਂਦਾ ਰਿਹਾ, ਤਾਂ ਵਿਦੇਸ਼ ਮੰਤਰਾਲੇ ਨਾਲ ਵੀ ਮੈਂ ਖੁਦ ਗੱਲ ਕਰਦਾ ਰਿਹਾ। ਵਿੱਚ ਵਿੱਚ ਮੈਨੂੰ ਪਾਰਟੀਆਂ ਨੇ ਵੀ ਮੇਰਾ ਸਹਿਯੋਗ ਕੀਤਾ ਜਾਂ ਮੇਰੀ ਆਰਥਿਕ ਤੌਰ ਤੇ ਹੈਲਪ ਕੀਤੀ। ਮੈਂ ਉਹਨਾਂ ਸਾਰੇ ਪਰਿਵਾਰਾਂ ਦਾ ਜਾਂ ਸਾਰੇ ਲੀਡਰਾਂ ਦਾ ਧੰਨਵਾਦ ਕਰਦਾ, ਪਰ ਮੈਨੂੰ ਅੱਜ ਲੋੜ ਹੈ ਉਹਨਾਂ ਦੀ ਸਾਰਿਆਂ ਦੀ ਕਿ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜਨ। ਔਰ ਜਿਹੜੀ ਇਹ ਆਵਾਜ਼ ਹੈ, ਇਹ ਮੇਰੀ ਆਵਾਜ਼ ਨਹੀਂ ਹੈਗੀ। ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਇਦਾਂ ਫਸੇ ਹੋਏ ਨੇ ਔਰ ਮੈਨੂੰ ਨਹੀਂ ਲੱਗਦਾ ਉਹ ਕਿਤੇ ਨਾ ਕਿਤੇ ਬੋਲ ਸਕਦੇ ਨੇ, ਕਿਉਂਕਿ ਉਹ ਘਰਾਂ ਚੋਂ ਨਿਕਲਣ ਨੂੰ ਜਾਂ ਆਰਥਿਕ ਤੌਰ ਤੇ ਲੁੱਟੇ ਗਏ ਨੇ, ਏਜੰਟਾਂ ਵੱਲੋਂ ਲੁੱਟੇ ਗਏ ਨੇ। ਦੋ ਦੋ ਸਾਲ ਹੋ ਚੁੱਕੇ ਨੇ, ਉਹਨਾਂ ਦੇ ਬੱਚਿਆਂ ਦਾ ਕੁਝ ਪਤਾ ਹੀ ਨਹੀਂ। ਬਾਰ-ਬਾਰ ਦਰਖਾਸਤਾਂ ਦੇ ਕੇ ਬੰਦ ਹੋ ਚੁੱਕੇ ਨੇ। ਮੈਂ ਫਿਰ ਆਪਣੇ ਪ੍ਰਸ਼ਾਸਨ ਨੂੰ ਜੋ ਘੂਕ ਦੀ ਗੂੜ੍ਹੀ ਨੀਂਦ ਸੁੱਤਾ ਪਿਆ, ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਅਸੀਂ ਸ਼ਾਇਦ ਜਾਗ ਜਾਵੇ।
ਰੋਸ ਮਾਰਚ ਨਾ ਹੋਵੇ, ਉਸ ਨੂੰ ਲੈ ਕੇ ਤੁਹਾਡੇ ਤੇ ਕਿੰਨਾ ਕੁ ਦਬਾਅ ਸੀ?
ਸਰ, ਮੈਂ ਕੱਲ ਵੀ ਮੇਰੀ ਹਲਕਾ ਇੰਚਾਰਜ ਦੇ ਨਾਲ ਮੀਟਿੰਗ ਹੋਈ ਸੀ, ਉਹਨੇ ਸਾਨੂੰ ਰਿਕੁਐਸਟ ਕੀਤੀ ਸੀ, ਪਰ ਜਿਹੜੀ ਮੇਰੀ ਮੰਗ ਸੀਗੀ ਕਿ ਜਾਂ ਤਾਂ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਕਿਤੇ ਨਾ ਕਿਤੇ ਜਿਹੜਾ ਪਰਿਵਾਰਕ ਆਰ ਤੌਰ ਤੇ ਜਿਹੜਾ ਲੁੱਟਿਆ ਗਿਆ, ਸਾਰਿਆਂ ਨੂੰ ਪਤਾ ਹੀ ਹੈ। ਪੈਂਤੀ ਲੱਖ ਚਾਲੀ ਹਜ਼ਾਰ ਰੁਪਈਆ ਮੈਂ ਏਜੰਟਾਂ ਨੂੰ ਦੇ ਛੱਡਿਆ। ਉਹਨੂੰ ਆਪਣੇ ਬ੍ਰਦਰ ਨੂੰ ਲੱਭਣ ਲਈ ਦਸ ਤੋਂ ਗਿਆਰਾਂ ਲੱਖ ਰੁਪਈਆ ਮੇਰੇ ਜੇਬ ਚੋਂ ਲੱਗ ਗਿਆ। ਮੇਰਾ ਘਰ ਪਰਿਵਾਰ ਜਿਹੜਾ ਇਸ ਟਾਈਮ ਸੜਕ ਤੇ ਆ ਚੁੱਕਿਆ। ਮੈਂ ਚਾਹੁੰਦਾ ਕਿਤੇ ਜਿਹੜੀ ਮੇਰੀ ਗਵਰਨਮੈਂਟ ਹੈ ਕਿਤੇ ਨਾ ਕਿਤੇ ਹੈਲਪ ਕਰ ਦੇਵੇ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ।
ਜੈ ਭੀਮ, ਜੈ ਭਾਰਤ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਸਾਥੀ ਮਨਦੀਪ ਕੁਮਾਰ ਜੀ, ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਉਹਨਾਂ ਦੇ ਪਰਿਵਾਰ ਦੀ ਐਫਰਟਸ ਦੇ ਨਾਲ ਵਿਦੇਸ਼ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਲੈ ਕੇ ਆਏ ਆ, ਜਿਹੜੇ ਇੱਥੋਂ ਕੰਮਕਾਰ ਦੀ ਭਾਲ ਦੇ ਲਈ ਰਸ਼ੀਆ ਪਹੁੰਚੇ ਔਰ ਇੱਥੋਂ ਦੇ ਜਿਹੜੇ ਮਨੁੱਖੀ ਤਸਕਰ ਏਜੰਟ ਆ, ਉਹਨਾਂ ਨੇ ਉਹਨਾਂ ਨੂੰ ਇੱਕ ਹਫ਼ਤਾ ਦਸ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਰਸ਼ੀਆ ਦੀ ਜਿਹੜੀ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਦੀ ਉੱਥੇ ਜਿਹੜੀ ਮੌਤ ਹੋ ਗਈ। ਔਰ ਪਿਛਲੇ ਲੰਮੇ ਸਮੇਂ ਤੋਂ ਲਗਭਗ ਦ- ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਦੀ ਮੌਤ ਜਿਹੜੀ ਦੋ ਸਾਲ ਪਹਿਲਾਂ ਹੋ ਚੁੱਕੀ ਸੀ। ਔਰ ਪਰਿਵਾਰ ਨੇ ਬੜੀ ਹਿੰਮਤ ਦੇ ਨਾਲ, ਦਲੇਰੀ ਦੇ ਨਾਲ ਇੱਕ ਵਾਰ ਉਹਨਾਂ ਦੇ ਫਾਦਰ ਸਾਹਿਬ ਮਨਦੀਪ ਜੀ ਦੇ ਵਿਦੇਸ਼ ਗਏ ਉਹਨਾਂ ਦੀ ਭਾਲ ਲਈ ਔਰ ਦੋ ਵਾਰ ਉਹਨਾਂ ਦੇ ਭਰਾ ਵਿਦੇਸ਼ ਜਾ ਕੇ ਡੈੱਡ ਬੋਡੀ ਲੈ ਕੇ ਆਏ। ਔਰ ਉਹਦੇ ਵਿੱਚ ਇਹਨਾਂ ਨੇ ਲਗਾਤਾਰ ਪੰਜਾਬ ਸਰਕਾਰ ਨਾਲ ਵੀ ਰਾਬਤਾ ਰੱਖਿਆ ਕਿ ਕਿਤੇ ਨਾ ਕਿਤੇ ਸਾਨੂੰ ਸਰਕਾਰ, ਜਿਹੜਾ ਦੇਖੋ ਸਰਕਾਰ ਦਾ ਫਰਜ਼ ਬਣਦਾ ਸੀ ਕਿ ਉਹ ਵਿਦੇਸ਼ ਮੰਤਰਾਲੇ ਦੇ ਥਰੂ ਉੱਥੋਂ ਦੀਆਂ ਐਮਬੈਸੀਆਂ ਨਾਲ ਗੱਲ ਕਰਕੇ ਇਹਨਾਂ ਦਾ ਜਿਹੜਾ ਦੁੱਖ ਆ ਉਹਨੂੰ ਵੰਡਾਉਂਦੀ, ਔਰ ਜੇਕਰ ਬੱਚੇ ਟਾਈਮ ਨਾਲ ਕੀਤਾ ਹੁੰਦਾ ਸਰਕਾਰ ਨੇ ਉਪਰਾਲਾ ਤਾਂ ਹੋ ਸਕਦਾ ਉਹ ਸਾਡਾ ਸਾਥੀ ਜਿੰਦਾ ਵਾਪਸ ਆਉਂਦਾ। ਪਰ ਇਦਾਂ ਦੀ ਦਰਿੰਦਗੀ ਸਰਕਾਰ ਦੀ ਰਹੀ ਆ ਕਿ ਇਹਨਾਂ ਦੀ ਗੱਲ ਤੱਕ, ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਤਿੰਨ ਵਾਰ ਮਿਲੇ, ਐਪਲੀਕੇਸ਼ਨਾਂ ਵੀ ਦਿੱਤੀਆਂ, ਫਾਈਲ ਬਣਾ ਕੇ ਦਿੱਤੀ, ਪਰ ਸਰਕਾਰ ਦੀ ਕੋਸ਼ਿਸ਼, ਸਰਕਾਰ ਦੀ ਐਫਰਟਸ ਜ਼ੀਰੋ ਰਹੀ ਹੈ। ਇਹਨਾਂ ਨੇ ਕੇਂਦਰੀ ਮੰਤਰੀ ਦਇਆ ਸ਼ੰਕਰ ਜੀ ਨਾਲ, ਉਹਨਾਂ ਨਾਲ ਵੀ ਗੱਲ ਕਰੀ, ਪਰ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਲੱਗੋ, ਅਸੀਂ ਖਰਚ ਕਰਾਂਗੇ। ਉਸ ਤੋਂ ਬਾਅਦ ਉਹ ਬਿਲਕੁਲ ਡਿਸਕਨੈਕਟ ਹੋ ਗਏ ਇਹਨਾਂ ਨਾਲ। ਔਰ ਬੀਐਸਪੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਦੋਂ ਉਹਨਾਂ ਨੂੰ ਇਸ ਦੁਖਦਾਈ ਘਟਨਾ ਦਾ ਪਤਾ ਲੱਗਾ, ਉਹਨਾਂ ਨੇ ਤੁਰੰਤ ਪਰਿਵਾਰ ਨਾਲ ਆ ਕੇ ਜਿੱਥੇ ਦੁੱਖ ਸਾਂਝਾ ਕੀਤਾ, ਔਰ ਉਹਨਾਂ ਦੇ ਜਾਣ ਤੋਂ ਬਾਅਦ ਜਿੱਥੇ ਆਰਥਿਕ ਤੌਰ ਤੇ ਪਰਿਵਾਰ ਲੁੱਟਿਆ ਗਿਆ ਔਰ ਸਰੀਰਕ ਤੌਰ ਤੇ ਵੀ ਇਹਨਾਂ ਦਾ ਬੱਚਾ ਚਲਿਆ ਗਿਆ, ਉਹਨਾਂ ਨੂੰ ਕੰਪਨਸੇਸ਼ਨ ਦਿਵਾਉਣ ਦੇ ਲਈ ਅਸੀਂ ਜਿਹੜੀ ਮੰਗ ਕੀਤੀ ਆ ਸਰਕਾਰ ਕੋਲੋਂ, ਔਰ ਜੋ ਜਾਇਜ਼ ਆ ਮੰਗ ਬਣਦੀ ਵੀ ਆ, ਕਿ ਮਨਦੀਪ ਜੀ ਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ ਔਰ ਉਹਨਾਂ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਉਹਨਾਂ ਦੀ ਯਾਦਗਾਰ ਇੱਥੇ ਬਣਾਈ ਜਾਵੇ ਔਰ ਪੰਜ ਕਰੋੜ ਰੁਪਈਆ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਪਰਿਵਾਰ ਦਾ ਘਰੋਂ ਬੇਘਰ ਹੋ ਗਿਆ ਔਰ ਘਰੋਂ ਬੇਘਰ ਹੋ ਕੇ ਕਰਜ਼ਾਈ ਹੋ ਗਿਆ, ਸੜਕ ਤੇ ਆਉਣ ਲਈ ਤਿਆਰ ਹੈ। ਜੇਕਰ ਸਰਕਾਰ ਕੁਛ ਇੰਨਾ ਕੋਈ ਮਦਦ ਕਰਦੀ ਆ ਤਾਂ ਸਰਕਾਰ ਦਾ ਕੋਈ ਬਾਹਲਾ ਕੋਈ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ ਇੰਨਾ ਕੁਛ ਸਹਾਇਤਾ ਕਰਨ ਦਾ। ਇਹੀ ਬੀਐਸਪੀ ਨੇ ਅੱਜ ਵੀ ਮੰਗ ਕੀਤੀ ਹੈ ਕਿ ਤੁਰੰਤ ਜਿਹੜੀ ਸਰਕਾਰ ਆ ਹਰਕਤ ਚ ਆਵੇ, ਆਪਣੀ ਨੀਂਦ ਨੂੰ ਤਿਆਗੇ, ਪੰਜਾਬ ਦੇ ਭਵਿੱਖ ਨੂੰ ਬਚਾਉਣ ਦੇ ਲਈ ਇੱਥੇ ਰੁਜ਼ਗਾਰ ਦਾ ਪ੍ਰਬੰਧ ਕਰੇ ਤਾਂ ਕਿ ਪੰਜਾਬ ਦੇ ਹੋਰ ਨੌਜਵਾਨ ਇਦਾਂ ਦੇ ਏਜੰਟਾਂ ਦਾ ਸ਼ਿਕਾਰ ਨਾ ਹੋ ਸਕਣ ਔਰ ਪੰਜਾਬੀਅਤ ਨੂੰ ਬਚਾਉਣ ਲਈ ਸਰਕਾਰ ਨੂੰ ਜਾਗਣਾ ਪੈਣਾ।
ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਇਹਨਾਂ ਨਾਲ ਲਗਾਤਾਰ ਮੀਟਿੰਗ ਕਰ ਰਹੇ, ਕੌਂਸਲਰ ਕਿਰਾਇਆਂ ਦੇ ਕਰ ਰਹੇ ਸੀਗੇ ਤੇ ਉਹ ਇੱਥੇ ਗੇਟ ਬਣਾਉਣ ਨੂੰ ਤਿਆਰ ਹੈ ਤੇ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਨੂੰ ਤਿਆਰ ਆ। ਕੀ ਕਹੋਗੇ?
ਦੇਖੋ, ਹਲਕਾ ਇੰਚਾਰਜ ਕਿਆ ਚੀਜ਼ ਹੈ? ਇਹਨਾਂ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਲਿਆ, ਪੰਜਾਬ ਦਾ ਮੁੱਖ ਮੰਤਰੀ ਕੋਈ ਐਫਰਟਸ ਨਹੀਂ ਕਰ ਸਕਿਆ। ਹਲਕਾ ਇੰਚਾਰਜ ਤਾਂ ਇਸ ਘਟਨਾ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਘਟਨਾ ਨੂੰ ਦਬਾ ਦਿੱਤਾ ਜਾਵੇ, ਇਹ ਪੰਜਾਬ ਦੀ ਜਨਤਾ ਦੇ ਦੇ ਨਜ਼ਰਾਂ 'ਚ ਨਾ ਚੱਲ ਜਾਵੇ ਕਿ ਪੰਜਾਬ ਸਰਕਾਰ ਫੇਲ ਹੋ ਗਈ। ਉਹ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਅੱਜ ਵੀ ਇਹਨਾਂ ਨਾਲ ਸਾਥੀਆਂ ਨਾਲ ਗੱਲ ਹੋਈ ਸੀ ਔਰ ਕੱਲ ਵੀ ਮੇਰੀ ਇਹਨਾਂ ਨਾਲ ਫੋਨ ਤੇ ਗੱਲ ਹੋਈ। ਇਹ ਤਾਂ ਕਹਿ ਰਹੇ ਕਿ ਸਰਕਾਰ ਦੇ ਜਿਹੜੇ ਇੱਥੋਂ ਦੇ ਨੁਮਾਇੰਦੇ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਨਸਾਨੀਅਤ ਜਗਾਓ। ਚਾਹੀਦਾ ਤਾਂ ਇਹ ਸੀ ਜਿਹੜੇ ਇੱਥੋਂ ਦੇ ਨੁਮਾਇੰਦਗੀ ਕਰਦੇ ਸਰਕਾਰ ਦੇ ਕਿ ਪਰਿਵਾਰ ਨੂੰ ਨਾਲ ਲੈ ਕੇ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈਂਦੇ ਔਰ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਇਹਨਾਂ ਨੂੰ ਦਿੰਦੇ, ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਮਨਵਾ ਕੇ ਹਟਦੇ ਕਿ ਸਾਡੇ ਇਲਾਕੇ ਦਾ ਮਸਲਾ ਆ। ਉਹ ਉਲਟਾ ਸਰਕਾਰ ਦਾ ਕੰਮ ਕਰਨ ਲਈ ਇਹਨਾਂ ਕੋਲ ਆਈ ਜਾਂਦੇ ਆ ਕਿ ਤੁਸੀਂ ਹਟ ਜਾਓ ਜੀ, ਸੰਸਕਾਰ ਕਰ ਦਿਓ। ਉਹਨਾਂ 'ਚ ਇਨਸਾਨੀਅਤ ਨਾਂ ਦੀ ਮੈਨੂੰ ਲੱਗਦਾ ਕੋਈ ਚੀਜ਼ ਹੈ ਨਹੀਂ।
ਕੋਈ ਮਿਨਿਸਟਰ ਵੀ ਨਹੀਂ ਆਏ ਇਹਨਾਂ ਦੇ ਘਰ।
ਦੇਖੋ, ਹੁਣ ਮਿਨਿਸਟਰ ਆ ਵੀ ਜਾਵੇ, ਅਸੀਂ ਉਹਨਾਂ ਤੋਂ ਕਰਾਉਣਾ ਵੀ ਕੀ ਹੈ?
ਜਦੋਂ ਨਹੀਂ ਸਾਡੀ ਲੋੜ ਦੇ ਮੁਤਾਬਕ ਸਾਡੇ ਨਾਲ ਖੜੇ ਨਹੀਂ ਹੋਏ, ਹੁਣ ਹੁਣ ਕਿਸੇ ਮਿਨਿਸਟਰ ਦੀ ਲੋੜ ਨਹੀਂ। ਹੁਣ ਤਾਂ ਜੋ ਪਰਿਵਾਰ ਮੰਗ ਕਰ ਰਿਹਾ, ਸਰਕਾਰ ਉਹਨੂੰ ਪੂਰਾ ਕਰ ਲਵੇ, ਤਾਂ ਹੋ ਸਕਦਾ ਸਰਕਾਰ ਦੇ ਮੂੰਹ ਤੇ ਜਿਹੜੀ ਕਾਲਖ ਮਲੀ ਗਈ ਆ, ਥੋੜੀ ਬਾਲੀ ਕਿਤੇ ਸਾਫ਼ ਹੋ ਸਕਦੀ ਹੈ।
ਮੰਗ ਕੀ ਹੈ, ਮੰਗ ਕੀ ਹੈ ਜੀ?
ਅੱਜ ਤੁਸੀਂ ਰੋਸ ਮਾਰਚ ਕੀਤਾ ਆ ਤੇ ਅਗਲਾ ਕੀ ਐਕਸ਼ਨ ਹੋਊਗਾ ਜੇ ਸਾਡੀਆਂ ਮੰਗਾਂ ਨਹੀਂ ਮੰਨਦੀਆਂ?
ਮੰਗ ਮੰਗ ਵੀ ਦੱਸ ਦਿਓ ਪਹਿਲਾਂ ਖੁਸ਼ੀ ਰਾਮ ਜੀ, ਮੰਗ ਕੀ ਹੈ?
ਦੇਖੋ, ਮੰਗ ਤਾਂ ਇਹੀ ਹੈ ਕਿ ਪੰਜਾਬ ਸਰਕਾਰ ਨੌਕਰੀ ਦੇਵੇ, ਅੱਛੀ ਨੌਕਰੀ ਦੇਵੇ, ਜਿੰਨਾ ਪਰਿਵਾਰ ਦਾ ਰੁਜ਼ਗਾਰ ਅੱਛਾ ਚੱਲ ਸਕੇ, ਔਰ ਇਹਨਾਂ ਨੂੰ ਪੰਜ ਕਰੋੜ ਦੀ ਸਹਾਇਤਾ ਦਿੱਤੀ ਜਾਵੇ।
ਜੇ ਮੰਗਾਂ ਨਾ ਮੰਨੀਆਂ, ਅੱਗੇ ਕੀ ਰਣਨੀਤੀ ਹੈ?
ਦੇਖੋ, ਅੱਗੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਘਰ ਆ ਕੇ ਕਿ ਹਰ ਤਰ੍ਹਾਂ ਪਾਰਟੀ ਇਹਨਾਂ ਨਾਲ ਖੜੀ ਹੈ।
ਕਿਉਂਕਿ ਕਈ ਦਿਨ ਹੋ ਚੁੱਕੇ ਆ ਕਿ ਬੋਡੀ ਨੂੰ ਸੰਸਕਾਰ ਨਹੀਂ ਕੀਤਾ ਗਿਆ ਹਾਲੇ ਤੱਕ।
ਮੈਂ ਉਹੀ ਦੱਸ ਰਿਹਾ ਤੁਹਾਨੂੰ ਕਿ ਬੀਐਸਪੀ ਪੰਜਾਬ ਦੇ ਪ੍ਰਧਾਨ ਨੇ ਫੈਸਲਾ ਲੈ ਲਿਆ ਕਿ ਹਰ ਤਰ੍ਹਾਂ ਦੀ ਲੜਾਈ ਲੜਨੀ ਪਈ, ਉਹ ਨਾਲ ਖੜੇ ਆ ਪਰਿਵਾਰ ਨਾਲ। ਔਰ ਪੰਦਰਾਂ ਤਰੀਕ ਨੂੰ ਸਾਡਾ ਪ੍ਰੋਗਰਾਮ ਹੈ, ਉਸ ਦਿਨ ਹੋ ਸਕਦਾ ਅਸੀਂ ਕੋਈ ਮੀਟਿੰਗ ਕਰਕੇ ਸਟੇਟ ਸਟੇਟ ਕਮੇਟੀ ਫੈਸਲਾ ਲੈ ਕੇ ਪੰਜਾਬ ਦਾ ਅੰਦੋਲਨ ਇਹਨੂੰ ਬਣਾ ਕੇ ਪੰਜਾਬ 'ਚ ਜਿਹੜੀ ਸਰਕਾਰ ਨਿਕੰਮੀ ਆ, ਪੰਜਾਬ ਦੀਆਂ ਸੜਕਾਂ ਤੇ ਸਰਕਾਰ ਨੂੰ ਨੰਗਾ ਕਰਨ ਦੀ ਅਸੀਂ ਅੰਦੋਲਨ ਕਰਾਂਗੇ।
ਖੁਸ਼ੀ ਰਾਮ ਜੀ, ਅਹ ਜਿਵੇਂ ਡਿਮਾਂਡ ਕੀਤੀ ਜਾ ਰਹੀ ਹੈ, ਅਸੀਂ ਵੀ ਕਿਉਂਕਿ ਕਾਫੀ ਦਿਨ ਹੋ ਗਏ, ਚਾਰ ਤਰੀਕ ਦੀ ਬੋਡੀ ਆਈ ਹੋਈ ਹੈ, ਮੰਗ ਇਹੀ ਉੱਠ ਰਹੀ ਹੈ।
ਜੀ।
ਉਸ ਤੋਂ ਬਾਅਦ ਜਦੋਂ ਸਵਾਲ ਜਵਾਬ ਹੁੰਦੇ ਹੈਗੇ ਆ, ਅਸੀਂ ਪੁੱਛ ਰਹੇ ਹਾਂ, ਤੇ ਉਹਦੇ ਵਿੱਚ ਇੱਕ ਗੱਲ ਸਾਹਮਣੇ ਆ ਜਾਂਦੀ ਹੈ ਕਿ ਉਹ ਜਿਹੜਾ ਨਾਗਰਿਕ ਹੈ ਹੁਣ ਉੱਥੇ ਦਾ ਬਣ ਚੁੱਕਾ ਸੀਗਾ। ਸਾਨੂੰ ਦੱਸਿਆ ਜਾਵੇ ਕਿ ਕਿਹੜੇ ਨਾਗਰਿਕ ਨੂੰ ਜਿਹੜਾ ਉਧਰਲੇ ਕਿਸੇ ਮਿਲਟਰੀ ਦੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਧਰ ਸ਼ਹੀਦ ਹੋਇਆ ਹੋਵੇ, ਇੰਡੀਆ ਦੇ ਵਿੱਚ ਕੋਈ ਐਗਜ਼ਾਮਪਲ ਦੇ ਦਿੱਤੀ ਜਾਵੇ ਸ਼ਹੀਦ ਦਾ ਦਰਜਾ ਜਿਹਨੂੰ ਦਿੱਤਾ ਹੋਵੇ।
ਦੇਖੋ ਦੇਖੋ ਇਹ ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ ਜਿਹੜੇ ਕਹਿੰਦੇ ਕਿ ਉੱਥੇ ਦਾ ਨਾਗਰਿਕ ਹੋ ਗਿਆ ਸੀ। ਜੇ ਉਹ ਆ ਕੇ ਕੋਈ ਸਰਕਾਰ ਦਾ ਨੁਮਾਇੰਦਾ ਕਹਿੰਦਾ ਕਿ ਉੱਥੇ ਦਾ ਨਾਗਰਿਕ ਹੋ ਗਿਆ, ਇਹਦਾ ਜਵਾਬ ਉਹ ਦੇ ਸਕਦੇ ਆ। ਜੇ ਉੱਥੇ ਦਾ ਨਾਗਰਿਕ ਹੋ ਗਿਆ ਸੀ ਤਾਂ ਫਿਰ ਇੱਥੋਂ ਦੀ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨਾਲ ਰਾਬਤਾ ਕਰਕੇ ਇਸ ਗੱਲ ਨੂੰ ਕਲੀਅਰ ਕਰੇ, ਉਹਦੇ ਕੋਈ ਡਾਕੂਮੈਂਟਰੀ ਪਰਿਵਾਰ ਨੂੰ ਪ੍ਰੋਵਾਈਡ ਕਰਾਵੇ, ਤੇ ਉਹ ਇਹ ਉੱਥੇ ਜਿਹੜੀ ਜਦੋਂ ਜਾ ਕੇ ਲੇਅਰ ਕਰਕੇ ਉੱਥੇ ਲੜਾਈ ਲੜ ਕੇ ਡੈੱਡ ਬੋਡੀ ਲਿਆ ਸਕਦੇ ਆ, ਤੇ ਜਿਹੜੀ ਉੱਥੋਂ ਸਹਾਇਤਾ ਉੱਥੋਂ ਲੈਣ ਲਈ ਇਹ ਲੜਾਈ ਲੜਨ, ਸਰਕਾਰ ਉਹਦੇ ਡਾਕੂਮੈਂਟਸ ਇਹਨਾਂ ਨੂੰ ਪਰਿਵਾਰ ਨੂੰ ਮੁਹੱਈਆ ਕਰਵਾਵੇ।
ਪਰ ਉਹ ਕਹਿ ਰਹੇ ਕਿ ਜਿਹੜੇ ਅਹ, ਮਦਦ ਹੁੰਦੀ ਹੈ, ਅਹ, ਉਹ ਜਗਦੀਪ ਵੀ ਇਸ ਗੱਲ ਨੂੰ ਤਾਂ ਕਹਿੰਦੇ ਆ ਕਿ ਹਾਲੇ ਹਾਲਾਂਕਿ ਕੋਈ ਡਾਕੂਮੈਂਟ ਉਹ ਕਹਿੰਦੇ ਨਹੀਂ ਹੱਥ ਆਏ ਹੈਗੇ ਹਲੇ, ਪਰ ਜੋ ਮਦਦ ਹੁੰਦੀ ਹੈ ਸ਼ਹੀਦ ਦੀ ਜੋ ਉੱਥੇ ਦਿੰਦੇ ਆ, ਤਿੰਨ ਕਰੋੜ ਤੋਂ ਵੱਧ ਦੀ ਅਮਾਉਂਟ ਜੋ ਵੀ ਹੈਗੀ ਆ, ਜੋ ਸਾਨੂੰ ਵੀ ਪਤਾ ਲੱਗਾ ਕਿ ਉਹ ਜਿਹੜੇ ਪਰਿਵਾਰ ਨੂੰ ਮਿਲਣੀ ਹੈ, ਫਿਰ ਪੈਨਸ਼ਨ ਵੀ ਜਿਹੜੀ ਪਰਿਵਾਰ ਨੂੰ ਮਿਲਣੀ।
ਜੀ ਬਿਲਕੁਲ, ਜੋ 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 ਡਾਕੂਮੈਂਟਸ ਜਦੋਂ ਸਰਕਾਰ ਪ੍ਰੋਵਾਈਡ ਕਰਾਊਗੀ ਉੱਥੋਂ ਦੀ ਸਰਕਾਰ ਤੋਂ, ਜੋ ਉਹਦੇ ਮੁਤਾਬਕ ਲਾਭ ਬਣਦਾ ਹੋਊਗਾ ਰਸ਼ੀਅਨ ਗਵਰਨਮੈਂਟ ਦਾ, ਉਹ ਦੇਣ ਲਈ ਪਾਬੰਦ ਹੋਵੇ। ਪਰ ਦੇਖੋ, ਐਡਾ ਵੱਡੀ ਟ੍ਰੈਜਡੀ ਹੋਈ ਆ, ਮੈਂ ਕਹਿੰਦਾ ਆਪਾਂ ਇੱਥੇ ਸਮਾਜਿਕ ਲੋਕ ਰਹਿੰਦੇ ਆ, ਆਪਾਂ ਇਹ ਦੇਖਦੇ ਕਿਤੇ ਕੋਈ ਨਿੱਜੀ ਤੌਰ ਤੇ ਹਾਦਸਾ ਹੋ ਜਾਵੇ, ਆਪਾਂ ਵੀ ਆਪਣੀ ਜੇਬ ਚੋਂ ਪੰਜ ਪੰਜ ਪੈਸੇ ਕੱਢ ਕੇ ਉਹਦੀ ਸਹਾਇਤਾ ਕਰਦੇ ਆ, ਕੋਈ ਕਿਸੇ ਦਾ ਡਾਕਟਰੀ ਇਲਾਜ ਕਰਾਉਣਾ ਹੀ ਪੈ ਜਾਵੇ। ਜੇ ਪੰਜਾਬ ਸਰਕਾਰ ਸਰਕਾਰੀ ਖਜ਼ਾਨੇ ਨੂੰ ਦੇਣਾ, ਭਗਵੰਤ ਮਾਨ ਜੀ ਨੇ ਆਪਣੀ ਜੇਬ ਚੋਂ ਤਾਂ ਦੇਣਾ ਨਹੀਂ। ਜੇ ਸਰਕਾਰੀ ਖਜ਼ਾਨੇ ਚੋਂ ਪੰਜ ਕਰੋੜ ਰੁਪਇਆ ਦੇ ਦੇਣਗੇ ਤਾਂ ਉਹਨਾਂ ਦੀ ਜੇਬ ਚੋਂ ਨਹੀਂ ਜਾਣ ਵਾਲਾ।
ਪਰ ਇੱਥੇ ਦੇ ਸ਼ਹੀਦ ਨੂੰ ਤਾਂ ਇੱਕ ਕਰੋੜ ਰੁਪਏ ਦਿੰਦੇ ਆ।
ਦੇਖੋ, ਇੱਥੇ ਦਾ ਸ਼ਹੀਦ ਦੀ ਗੱਲ ਹੋ ਰਿਹਾ, ਇਹ ਪਰਿਵਾਰ ਤਾਂ ਲੁੱਟਿਆ ਗਿਆ ਨਾ।
ਪਰ ਉਹਦੇ ਤਾਂ ਪੰਜਾਬ ਦਾ ਨਾਗਰਿਕ ਹੈ, ਜੇ ਸਾਡਾ ਪੰਜਾਬ ਪੁਲਿਸ ਦਾ ਜਵਾਨ ਸ਼ਹੀਦ ਹੁੰਦਾ ਹੈ, ਉਹਨੂੰ ਇੱਕ ਕਰੋੜ ਰੁਪਇਆ ਹੈ।
ਉਹ ਇੱਥੇ ਦੇ ਇੱਥੇ ਇੱਥੇ ਦੇ ਇੱਥੇ ਦੇ ਪਰਿਵਾਰ ਜਦੋਂ ਨੌਕਰੀ ਤੇ ਜਾਂਦਾ, ਉਹ ਨੌਕਰੀ ਵੀ ਲੈਂਦਾ, ਉਹਨੂੰ ਪੈਨਸ਼ਨ ਵੀ ਲੱਗਦੀ ਹੈ। ਅਸੀਂ ਡਿਮਾਂਡ ਕਰਦੇ ਕਿ ਉਹਨੂੰ ਵੀ ਵੱਧ ਮਿਲਣਾ ਚਾਹੀਦਾ, ਪਰ ਜਿਹੜਾ ਪੈਨਸ਼ਨ ਵੀ ਲੈਂਦਾ, ਨੌਕਰੀ ਵੀ ਲੈਂਦਾ, ਜੇ ਉਹਨੇ ਸਰਕਾਰ ਨੇ ਕੋਈ ਇੱਥੇ ਦਾ ਲਾਅ ਬਣਾਇਆ, ਵੱਖਰੀ ਗੱਲ, ਪਰ ਇਹਨੂੰ ਤਾਂ ਮਨੁੱਖੀ ਤਸਕਰਾਂ ਨੇ ਵੇਚ ਦਿੱਤਾ ਔਰ ਧੱਕੇ ਨਾਲ ਮਿਲਟਰੀ 'ਚ ਭਰਤੀ ਕਰ ਦਿੱਤਾ, ਔਰ ਜਿਹਦੀ ਤਨਖਾਹ ਵੀ ਆਊਟਪੁੱਟ ਵੀ ਕੋਈ ਨਹੀਂ ਆਈ, ਔਰ ਤਿੰਨ ਸਾਲ ਦੀ ਖੱਜਲ ਖੁਆਰੀ ਵੀ ਹੋਈ ਹੈ। ਇਸ ਕਰਕੇ ਅਸੀਂ ਡਿਮਾਂਡ ਕਰਦੇ ਪੰਜ ਕਰੋੜ।
ਪਰ
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਸਾਥੀ ਮਨਦੀਪ ਕੁਮਾਰ ਜੀ, ਜੋ ਪਿਛਲੀ ਚਾਰ ਤਰੀਕ ਨੂੰ ਜਿਨ੍ਹਾਂ ਦੀ ਜਿਹੜੀ ਆ ਡੈੱਡ ਬੋਡੀ ਉਹਨਾਂ ਦੇ ਪਰਿਵਾਰ ਵੱਲੋਂ ਗੁਰਾਇਆ ਵਿਖੇ ਲੈ ਕੇ ਆਏ ਸੀ, ਔਰ ਬੜੀ ਦੁਖਦਾਈ ਗੱਲ ਆ ਵੀ ਉਸ ਮੁੰਡੇ ਦੀ ਜਿਹੜੀ ਆ ਡੈਥ ਹੋਈ ਨੂੰ ਦੋ ਸਾਲ ਹੋ ਗਏ ਸੀ। ਦੋ ਸਾਲ ਬਾਅਦ ਉਹਦੀ ਜਿਹੜੀ ਬੋਡੀ ਆ ਇੱਥੇ ਗੁਰਾਇਆ ਲਿਆਂਦੀ ਗਈ, ਔਰ ਉਹ ਬੋਡੀ ਵੀ ਜਿਹੜੀ ਆ ਉਹਨਾਂ ਦੇ ਬ੍ਰਦਰ ਅਤੇ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਸੰਘਰਸ਼ ਕਰਕੇ ਇੱਥੇ ਲਿਆਂਦੀ ਗਈ। ਔਰ ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਰੋਸ ਮਾਰਚ ਕੱਢਿਆ, ਜੋ ਪਰਿਵਾਰ ਦੀ ਮੰਗ ਆ, ਕਿਉਂਕਿ ਪਰਿਵਾਰ ਨੇ ਅੱਜ ਤੱਕ ਉਸ ਸਾਥੀ ਦਾ, ਉਸ ਬੱਚੇ ਦਾ ਸੰਸਕਾਰ ਨਹੀਂ ਕੀਤਾ। ਔਰ ਸਰਕਾਰਾਂ ਵਾਲੇ ਇਹਨਾਂ ਦੇ ਘਰ ਆਉਂਦੇ ਤਾਂ ਜ਼ਰੂਰ ਆ, ਪਰ ਅੱਜ ਤੱਕ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ, ਕੋਈ ਵੀ ਇਹਨਾਂ ਦੇ ਨਾਲ ਸਹਿਮਤ ਨਹੀਂ ਹੋਇਆ। ਇਹ ਜਿਹੜਾ ਪਰਿਵਾਰ ਆ, ਇਹ ਜੋ ਮੰਗ ਕਰ ਰਿਹਾ, ਔਰ ਬਹੁਜਨ ਸਮਾਜ ਪਾਰਟੀ ਵੀ ਇਹਨਾਂ ਦੀ ਮੰਗ ਨਾਲ ਸਹਿਮਤ ਆ ਵੀ ਇਹ ਪਰਿਵਾਰ ਨੂੰ ਜੋ ਵੀ ਇਹਨਾਂ ਦਾ ਬਣਦਾ ਇਨਸਾਫ ਆ, ਉਹ ਦਵਾਇਆ ਜਾਵੇ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਸੰਕੇਤਕ ਰੋਸ ਮਾਰਚ ਕੱਢਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਇਸ ਮੁੱਦੇ ਦੇ ਉੱਤੇ ਵੱਡਾ ਸੰਘਰਸ਼ ਕਰਨ ਜਾ ਰਹੀ ਆ। ਸੋ ਸਾਰੇ ਸਾਥੀਆਂ ਨੂੰ ਅਪੀਲ ਆ ਵੀ ਆਪਾਂ ਇਹਨਾਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿੱਦਾਂ ਦਾ ਵੀ ਪ੍ਰੋਗਰਾਮ ਉਲੀਕਾਂਗੇ, ਸਾਰੇ ਸਾਥੀ ਵੱਧ ਤੋਂ ਵੱਧ ਇੱਥੇ ਪਹੁੰਚਣ। ਜੈ ਭੀਮ, ਜੈ ਭਾਰਤ।
ਸੀਚੇਵਾਲ ਸਾਹਿਬ ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਆਏ ਸੀ, ਕੀ ਇਹਨਾਂ ਨੇ ਬਹੁਤ ਪਰਿਵਾਰ ਦੀ ਹੈਲਪ ਕੀਤੀ ਵੈਸੇ, ਤੇ ਕੀ ਉਹਨਾਂ ਤੋਂ ਮੰਗ ਇਹ ਰੱਖੀ ਨਹੀਂ ਗਈ?
ਜੀ।
ਉਹਨਾਂ ਦਾ ਕੀ ਕਹਿਣਾ ਸੀ, ਉਹਨਾਂ ਦਾ ਫੋਲੋ ਅਪ ਕੀ ਸੀਗਾ?
ਦੇਖੋ ਦੇਖੋ ਮੰਗ ਤਾਂ ਇਹਨਾਂ ਨੇ ਭਗਵੰਤ ਮਾਨ ਜੀ ਕੋਲ ਵੀ ਰੱਖੀ ਸੀ, ਐਸਐਸਪੀ ਕੋਲ ਵੀ ਗਈ ਆ।
ਹਾਂ, ਪਰ ਉਹ ਇੱਥੇ ਤਾਂ ਹੋ ਕੇ ਵੀ ਗਏ, ਇੱਥੇ ਐਸਐਸਪੀ ਸਾਹਿਬ ਵੀ ਹੋ ਕੇ ਗਏ।
ਮੈਂ ਕਿਹਾ ਜੀ ਮੈਂ ਕਿਹਾ ਜੀ ਸਾਰੇ ਹੀ ਆਏ ਆ, ਪਰ ਜਿਹੜੀ ਡੈੱਡ ਬੋਡੀ ਲਿਆਂਦੀ ਆ, ਇੱਕ ਬੱਚਾ ਮਰ ਗਿਆ ਵਿਦੇਸ਼ ਦੇ ਵਿੱਚ, ਮਰੇ ਨੂੰ ਵੀ ਦੋ ਸਾਲ ਹੋ ਗਏ। ਚਾਹੀਦਾ ਤਾਂ ਸਰਕਾਰਾਂ ਨੂੰ ਸੀਗਾ ਵੀ ਉੱਥੇ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹ ਬੋਡੀ ਨੂੰ ਲਿਆਉਂਦੇ, ਪਰ ਕਿਸੇ ਵੀ ਸਰਕਾਰ ਨੇ, ਜਿਹੜੇ ਆਪਾਂ ਜਿਸ ਵੀ ਵਿਅਕਤੀ ਵਿਸ਼ੇਸ਼ ਦੀ ਗੱਲ ਕਰ ਰਹੇ ਹਾਂ, ਉਹ ਵੀ ਸਰਕਾਰ 'ਚ ਬੈਠਾ, ਉਹਨਾਂ ਨੂੰ ਉਹਨਾਂ ਦਾ ਜੋ ਬਣਦਾ ਰੋਲ ਉਹਨਾਂ ਨੇ ਨਹੀਂ ਅਦਾ ਕੀਤਾ। ਸਰਕਾਰ ਦਾ ਇਹ ਪਰਿਵਾਰ ਦਾ ਇਹੀ ਰੋਸ ਆ।
ਪਰ ਪਰਿਵਾ- ਉਹ ਪਰਿਵਾਰ ਹੀ ਕਹਿੰਦਾ ਕਿ ਸੀਚੇਵਾਲ ਸਾਹਿਬ ਨੇ ਮਦਦ ਕੀਤੀ ਹੈ, ਜਿੰਨੇ ਹੋ ਸਕਦੇ ਦੋ ਵਾਰੀ ਗਏ ਆ, ਉਹਨਾਂ ਨੇ ਫਾਈਨੈਂਸ਼ੀਅਲੀ ਮਦਦ ਕੀਤੀ ਹੈ, ਟਿਕਟਾਂ ਦੀ ਵੀ ਮਦਦ ਕੀਤੀ ਹੈਗੀ ਹੈ। ਪਰਿਵਾਰ ਕਹਿੰਦਾ ਇਹ ਗੱਲ ਤਾਂ।
ਬਿਲਕੁਲ, ਅਸੀਂ ਵੀ ਇਹ ਗੱਲ ਮੰਨਦੇ ਆ ਵੀ ਜਦੋਂ ਪਰਿਵਾਰ ਸੰਘਰਸ਼ ਕਰਦਾ ਸੀਗਾ, ਇਹਨਾਂ ਦੀ ਮਦਦ ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਕੀਤੀ ਆ, ਪਰ ਜੋ ਸਰਕਾਰ ਕਰ ਸਕਦੀ ਸੀ, ਸਰਕਾਰ ਉਸ ਟਾਈਮ ਤੇ ਪੈਸੇ ਨਾ ਦਿੰਦੀ। ਜਦੋਂ ਇਹਨਾਂ ਦਾ ਮੁੰਡਾ ਮਿਸ ਹੋਇਆ ਸੀ, ਜਦੋਂ ਇਹ ਦਰਖਾਸਤਾਂ ਦਿੰਦੇ ਸੀ, ਜੇ ਸਰਕਾਰ ਮੌਕੇ ਤੇ ਐਕਸ਼ਨ ਲੈ ਲੈਂਦੀ, ਹੋ ਸਕਦਾ ਉਹਦੀ ਜਾਨ ਬਚ ਜਾਂਦੀ। ਪਰ ਉਹਨਾਂ ਇਹਨਾਂ ਦੀਆਂ ਦਰਖਾਸਤਾਂ ਨੂੰ ਭਗਵੰਤ ਮਾਨ ਜੀ ਨੂੰ ਤਿੰਨ ਵਾਰ ਰਿਟਰਨ ਹੀ ਨਹੀਂ ਦਿੱਤੀਆਂ ਫਾਈਲਾਂ। ਜੇ ਸਰਕਾਰ ਗ੍ਰਾਂ ਦੇ ਵਿੱਚ ਵੀ ਦਿੱਤੀ।
ਉਹ ਇਹਨਾਂ ਜਿਹੜਾ ਗੁਰਾਇਆਂ ਦੇ ਵਿੱਚ ਇਹ ਫਾਈਲ ਵੀ ਆਈ।
ਸਾਡਾ ਸਿਰਫ ਰੋਸ ਇਹ ਆ ਵੀ ਜੇ ਜਦੋਂ ਉਹਦੀ ਡੈਥ ਹੀ ਹੋ ਗਈ, ਉਦੋਂ ਬਾਅਦ ਚ ਮਦਦ ਕੀਤੀ ਤਾਂ ਕੀ ਕੀਤੀ? ਜਦੋਂ ਪਰਿਵਾਰ ਨੂੰ ਪਤਾ ਸੀਗਾ ਵੀ ਇੰਨਾ ਕੁ ਟਾਈਮ ਹੋਇਆ, ਇਨੀ ਦਰਖਾਸਤਾਂ ਵੀ ਦਿੱਤੀਆਂ, ਪਰ ਉਦੋਂ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ।
ਹੁਣ ਆਪਣਾ ਇੰਡੀਆ 'ਚ ਵੀ ਆ, ਇੰਡੀਆ 'ਚ ਕੀ ਜਿਹੜਾ ਜੇ ਮਿਲਟਰੀ 'ਚ ਕੋਈ ਸ਼ਹੀਦ ਹੋ ਜਾਂਦਾ ਆ ਤੇ ਉਹਨੂੰ ਵਿੱਤੀ ਮਦਦ ਦਿੱਤੀ ਜਾਂਦੀ ਆ, ਠੀਕ ਆ।
ਪਰ ਸਵਾਲ
ਕੀ ਰਸ਼ੀਆ 'ਚ ਜੇ ਮਤਲਬ ਉੱਥੇ ਸ਼ਹੀਦ ਹੋਇਆ ਆ ਮੁੰਡਾ ਆਪਣੇ ਗੁਰਾਇਆਂ ਦਾ, ਆਪਣੇ ਪੰਜ- ਇੰਡੀਆ ਦਾ, ਕੀ ਮਤਲਬ ਉੱਥੇ ਰਸ਼ੀਆ ਸਰਕਾਰ ਇਹਦੇ ਬਾਰੇ ਕੋਈ ਵਿੱਤੀ ਮਦਦ ਨਹੀਂ ਦੇ ਰਹੀ?
ਹੱਲੇ ਤੱਕ ਤਾਂ ਪਰਿਵਾਰ ਨੂੰ ਇਦਾਂ ਦੀ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਆਈ ਵੀ ਕੋਈ ਵਿੱਤੀ ਮਦਦ ਮਿਲੀ ਆ। ਪਰਿਵਾਰ ਵੀ ਸਾਡੇ ਨਾਲ ਖੜਾ। ਨਾ ਪੰਜਾਬ ਸਰਕਾਰ ਵੱਲੋਂ ਜੋ ਅਧਿਕਾਰਤ ਤੌਰ ਤੇ ਐਲਾਨ ਹੋਣਾ ਚਾਹੀਦਾ, ਨਾ ਸੈਂਟਰ ਸਰਕਾਰ ਵੱਲੋਂ ਅੱਜ ਤੱਕ ਕੋਈ ਵੀ ਇਦਾਂ ਦਾ ਨਹੀਂ ਸਾਹਮਣੇ ਆਈ ਗੱਲ।
ਪਰ ਬਿੱਟੂ ਜੀ, ਉਹ ਅ, ਜਿੱਦਾਂ ਹੁਣ ਪਰਿਵਾਰ ਦੱਸਦਾ ਹੈ ਜਾਂ ਦਿਖਾਇਆ ਵੀ ਹੈਗਾ, ਰਸ਼ੀਆ ਦਾ ਬੈਚ ਦੇ ਦਿੱਤਾ ਗਿਆ ਉਹਨੂੰ, ਉੱਧਰ ਦਾ ਨਾਗਰਿਕ ਘੋਸ਼ਿਤ ਕਰ ਦਿੱਤਾ ਗਿਆ, ਉੱਧਰ ਦਾ ਉਹਨੂੰ ਅ, ਜਿਹੜੀ ਵਰਦੀ ਵੀ ਆ ਉਹਦੀ ਆਈ ਹੈਗੀ ਆ। ਪਰ ਉਹ ਜਿਹੜਾ ਕਹਿੰਦੇ ਆ ਜੋ ਉੱਧਰ ਦਾ ਨਾਗਰਿਕ ਬਣ ਗਿਆ ਤੇ ਜਿਹੜੀ ਮਦਦ ਹੈ ਤਿੰਨ ਕਰੋੜ ਤੋਂ ਵੱਧ ਦੀ ਜੋ ਰਾਸ਼ੀ ਹੈ ਪਰਿਵਾਰ ਨੂੰ ਮਿਲਣੀ ਹੈ, ਪੈਨਸ਼ਨ ਵੀ ਲੱਗਣੀ ਹੈ ਮਾਂ ਪਿਓ ਦੀ ਉਹਨਾਂ ਦੇ।
ਤੁਸੀਂ ਜਦੋਂ ਪਰਿਵਾਰ ਨਾਲ ਅਸੀਂ ਕਰੀਮਪੁਰੀ ਸਾਹਿਬ ਨੂੰ ਨਾਲ ਲੈ ਕੇ ਗਏ ਸੀ, ਤੁਸੀਂ ਪਰਿਵਾਰ ਨੇ ਇੱਕ ਉੱਥੇ ਗੱਲ ਕਹੀ ਸੀ, ਜਿਹੜਾ ਬੰਦਾ ਫੌਜ ਦੇ ਵਿੱਚੋਂ ਆਇਆ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜਦੋਂ ਫੌਜ 'ਚ ਭਰਤੀ ਕਰਦੇ ਆ, ਉਸ ਟਾਈਮ ਤੇ ਦੋ ਕਾਰਡ ਬਣਾ ਕੇ ਦਿੰਦੇ ਆ, ਖਾਤਾ ਉੱਥੇ ਹੁੰਦਾ। ਉਹ ਹੋ ਸਕਦਾ ਉੱਥੇ ਮਨਦੀਪ ਦਾ ਕੋਈ ਖਾਤਾ ਹੋਵੇ, ਪਰ ਜਿਹੜਾ ਕਾਰਡ ਬਣੇ ਦੋ, ਅਸੀਂ ਵੀ ਤਾਂ ਇਹੀ ਕਹਿੰਦੇ ਵੀ ਇਸ ਮਾਮਲੇ ਦੀ ਜਾਂਚ ਹੋਵੇ, ਉੱਚ ਪੱਧਰੀ ਜਾਂਚ ਹੋਵੇ ਵੀ ਉਹ ਕਾਰਡ ਰਾਹੀਂ ਪੈਸੇ ਕਿਹਨੇ ਕਢਾਏ ਆ। ਜੇ ਕਾਰਡ ਦੋ ਮਿਲੇ, ਜੇ ਪਰਿਵਾਰ ਨੂੰ ਮਿਲਿਆ ਹੁੰਦਾ ਤੇ ਪਰਿਵਾਰ ਨੇ ਆਪਣਾ ਘਰ ਗਹਿਣੇ ਕਰਕੇ ਨਹੀਂ ਸੀ ਸੰਘਰਸ਼ ਕਰਨਾ। ਪਰਿਵਾਰ ਨੂੰ ਤਾਂ ਮਿਲਿਆ ਕੁਝ ਨਹੀਂ। ਜਿਹੜੇ ਉਹ ਦੋ ਕਾਰਡ ਮਿਲੇ, ਉਹ ਦੂਜਾ ਕਾਰਡ ਕਿਹਦੇ ਕੋਲ ਆ? ਜਿਹੜਾ ਦਿੱਲੀ ਤੋਂ ਸਾਥੀ ਆਇਆ, ਜਿਨ੍ਹਾਂ ਨੇ ਸਾਰੀ ਆਪਣੀ ਆਪ ਬੀਤੀ ਦੱਸੀ ਆ ਵੀ ਮੰਨ ਲਓ ਦੋ ਕਾਰਡ ਦਿੰਦੇ ਸੀ। ਅਸੀਂ ਵੀ ਤਾਂ ਇਹੀ ਕਰਦੇ ਵੀ ਇਹਦੀ ਉੱਚ ਪੱਧਰੀ ਜਾਂਚ ਹੋਵੇ, ਪਰਿਵਾਰ ਨਾਲ ਜੋ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਰ ਜਿੱਦਾਂ ਹੁਣ ਸ਼ਹੀਦ ਦੇ ਮੰਗ ਕਰ ਰਹੇ ਹਾਂ ਆਪਾਂ, ਜੋ ਸਾਨੂੰ ਅਹ, ਕਹਿ ਰਹੇ ਆ ਕਿ ਜੇ ਹੁਣ ਨਾਗਰਿਕ ਉਹ ਰਸ਼ੀਆ ਦਾ ਬਣ ਗਿਆ ਸੀਗਾ ਮਨਦੀਪ, ਕਿਸ ਤਰੀਕੇ ਦੇ ਨਾਲ ਉਹ ਅਹ, ਸ਼ਹੀਦ ਦਾ ਦਰਜਾ ਕਿਸ ਤਰੀਕੇ ਨਾਲ ਮਿਲ ਸਕਦਾ?
ਮਨੀਸ਼ ਜੀ ਮਨੀਸ਼ ਜੀ ਮੇਰੀ ਬੇਨਤੀ ਸੁਣੋ, ਜਿਹੜੀ ਆਪਾਂ ਇਹ ਗੱਲ ਕਰ ਰਹੇ ਆ ਵੀ ਉਹਨਾਂ ਨੇ ਉਹ ਨਾਗਰਿਕ ਬਣ ਗਿਆ ਸੀ, ਆਪਾਂ ਨੂੰ ਤਾਂ ਉਹਦੀ ਐਗਜ਼ੈਕਟ ਡੈਥ ਦਾ ਹੀ ਨਹੀਂ ਪਤਾ। ਮੇਰੀ ਬੇਨਤੀ ਸੁਣੋ, ਉਨੀ ਮੰਨ ਲਓ ਉਹ ਡੈਥ ਤੋਂ ਪਹਿਲਾਂ ਦਿੱਤਾ ਕਿ ਬਾਅਦ ਚ ਦਿੱਤਾ, ਆਪਾਂ ਨੂੰ ਕਿਸੇ ਨੂੰ ਕਲੀਅਰ ਨਹੀਂ ਪਤਾ, ਕਿਉਂਕਿ ਪਰਿਵਾਰ ਖੁਦ ਦੋ ਵਾਰੀ ਗਿਆ। ਜੇ ਪਰਿਵਾਰ ਨੂੰ ਇੰਨੀ ਜਾਣਕਾਰੀ ਹੁੰਦੀ ਤੇ ਪਰਿਵਾਰ ਉੱਥੇ ਆਪਣੇ ਭਰਾ ਦੀ ਬੋਡੀ ਦੇਖ ਲੈਂਦਾ। ਦੋ ਵਾਰੀ ਭਰਾ ਗਿਆ, ਇੱਕ ਵਾਰੀ ਪੇ ਗਿਆ, ਇਹਨਾਂ ਨੇ ਇਹਨਾਂ ਤੇ ਮਿਲੇ ਹੀ ਨਹੀਂ ਉੱਥੇ, ਆਪਸ ਵਿੱਚ ਟੱਕਰ ਹੀ ਨਹੀਂ ਹੋਏ। ਇਹ ਸਿਰਫ ਜਿਹੜੀਆਂ ਕਿਤਾਬੀ ਗੱਲਾਂ ਆ। ਅਸੀਂ ਸੈਂਟਰ ਗਵਰਨਮੈਂਟ ਨੂੰ ਵੀ ਔਰ ਪੰਜਾਬ ਗਵਰਨਮੈਂਟ ਨੂੰ ਇਹੀ ਅਪੀਲ ਕਰਦੇ ਆ ਵੀ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇ, ਜਿਹੜੇ ਇਹਦੇ ਵਿੱਚ ਦੋਸ਼ੀ ਆ, ਕੋਈ ਵੀ ਬੰਦਾ, ਉਹਨੂੰ ਬਖਸ਼ਿਆ ਨਾ ਜਾਵੇ। ਔਰ ਜੋ ਪਰਿਵਾਰ ਨਾਲ ਧੱਕਾ ਹੋਇਆ, ਪਰਿਵਾਰ ਕਰਜ਼ਾ ਚੁੱਕ ਕੇ ਤਿੰਨ ਵਾਰੀ ਰਸ਼ੀਆ ਗਿਆ, ਠੀਕ ਹੈ, ਆਪਣੇ ਪਰਿਵਾਰ ਨੂੰ ਪਰਿਵਾ- ਭਰਾ ਨੂੰ ਲੱਭਣ ਲਈ, ਆਪਣਾ ਕੰਮਕਾਰ ਛੱਡ ਕੇ। ਸੰਘਰਸ਼ ਤਾਂ ਪਰਿਵਾਰ ਨੇ ਕੀਤਾ ਨਾ। ਸੋ ਜਿੰਨੀ ਇਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਆ ਵੀ ਇਹਨਾਂ ਨੂੰ ਅੱਜ ਤੱਕ ਕੋਈ ਵੀ ਹਾਂ ਮਦਦ, ਜਿਹੜੇ ਸਾਥੀਆਂ ਦਾ ਤੁਸੀਂ ਨਾਂ ਲੈ ਰਹੇ ਆ, ਉਹਨਾਂ ਨੇ ਦੱਸਿਆ ਆਪ ਵੀ ਸਾਡੀ ਕੀਤੀ ਆ, ਪਰ ਜਿੰਨੀ ਮਦਦ ਹੋਣੀ ਚਾਹੀਦੀ ਸੀ ਸਰਕਾਰਾਂ ਵੱਲੋਂ, ਇੱਕ ਪਰਿਵਾਰ ਦਾ ਬੱਚਾ ਮਿਸ ਹੋ ਗਿਆ, ਜੇ ਬਹੁਜਨ ਸਮਾਜ ਪਾਰਟੀ ਬਿਨਾਂ ਸੱਤਾ ਤੋਂ ਤੀਹ ਬੱਚੇ ਮੰਗਾ ਸਕਦੀ ਆ, ਠੀਕ ਆ, ਤੇ ਇਹ ਤਾਂ ਸਰਕਾਰਾਂ ਦੇ ਵਿੱਚ ਆ। ਇੱਕ ਮੁੱਖ ਮੰਤਰੀ ਨੂੰ ਤਿੰਨ ਵਾਰੀ ਫਾਈਲ ਦਿੱਤੀ ਤੇ ਉਹ ਫਾਈਲ ਕਿੱਥੇ ਗਈਆਂ ਜੀ? ਸਾਨੂੰ ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਵੀ ਤੁਹਾਡੇ ਕੋਲ ਐਡਾ ਸੀਰੀਅਸ ਮਸਲਾ ਆਇਆ, ਤਿੰਨ ਵਾਰੀ ਫਾਈਲ ਦਿੱਤੀ, ਤੁਸੀਂ ਇੱਕ ਵਾਰੀ ਵੀ ਨਹੀਂ ਉਹਨੂੰ ਪੜਿਆ।
ਕਿ ਬਸਪਾ ਵੀ ਆਪਣੇ ਤੌਰ ਤੇ ਕੋਈ ਵਿੱਤੀ ਮਦਦ ਕਰ ਰਹੀ ਹੈ ਪਾ- ਇਹਨਾਂ ਪਰਿਵਾਰ ਨੂੰ?
ਬਿਲਕੁਲ, ਜਿੰਨੇ ਜੋਗੇ ਅਸੀਂ ਕਰਾਂਗੇ ਜੀ, ਅਸੀਂ ਸੰਘਰਸ਼ ਕਰ ਰਹੇ ਹਾਂ, ਜਿੱਦਾਂ ਦਾ ਵੀ ਪਰਿਵਾਰ ਸਾਤੋਂ ਮੰਗ ਕਰੇਗਾ ਅਸੀਂ ਨਾਲ ਆ।
ਪਰ ਪਰ ਕੁਝ ਸਰਕਾਰ ਦੇ ਨੁਮਾਇੰਦੇ ਲੋਕਲ ਜਿਹੜੇ ਸੀ, ਕੌਂਸਲਰ ਸੀਗੇ ਜਾਂ ਪ੍ਰਧਾਨ ਸੀਗੇ, ਉਹ ਪਰਿਵਾਰ ਦੇ ਨਾਲ ਪਹੁੰਚੇ ਆ, ਬੜੀ ਮੀਟਿੰਗਾਂ ਹੋਈਆਂ, ਜਿਹੜੇ ਸਿਵਲ ਪ੍ਰਸ਼ਾਸਨ ਵੀ ਆ, ਪੁਲਿਸ ਪ੍ਰਸ਼ਾਸਨ ਵੀ ਆ ਜਿਹੜਾ ਆਇਆ ਸੀਗਾ, ਕੋਈ ਅ, ਨੌਕਰੀ ਜਿਹੜੀ ਮੰਗ ਕਰ ਰਹੇ ਸੀਗੇ, ਉਹਨਾਂ ਵੱਲੋਂ ਨੌਕਰੀ ਦੀ ਕੋਈ ਅ, ਕਿਹਾ ਵੀ ਗਿਆ ਕਿ ਅਸੀਂ ਨੌਕਰੀ ਵੀ ਦੇ ਦਿੰਦੇ ਆ, ਕੋਈ ਫਾਈਨੈਂਸ਼ਲੀ ਵੀ ਮਦਦ ਦੀ ਕੋਈ ਗੱਲਬਾਤ ਪਰਿਵਾਰ ਨਾਲ ਹੋਈ ਸੀ?
ਹੈ ਨਹੀਂ, ਮੇਰੀ ਜਾਣਕਾਰੀ 'ਚ ਇਦਾਂ ਦੀ ਕੋਈ ਗੱਲ ਨਹੀਂ ਹੈ। ਸਾਡੀ ਜਾਣਕਾਰੀ ਸਾ- ਸਾਡੀ ਜਿੰਨੀ ਵੀ ਲੀਡਰਸ਼ਿਪ ਆਈ ਆ, ਅੱਜ ਤੱਕ ਸਾਡੇ ਕੋਲ ਇਦਾਂ ਦੀ ਕੋਈ ਜਾਣਕਾਰੀ ਨਹੀਂ।